Aam Aadmi Party ਦੀ ਸਿਚੁਏਸ਼ਨ ਨੂੰ ਕਿਵੇਂ ਦੇਖਦੇ ਹੋ? ਭਗਵੰਤ ਸਿੰਘ ਮਾਨ ਹੁਣੀ ਅੱਜ ਕੱਲ੍ਹ ਸਿੱਧਾ ਕਹਿੰਦੇ ਨੇ ਵੀ 13-0 ਦੀ ਗੱਲ ਉਹ ਕਰਦੇ ਹੈਗੇ ਨੇ। ਇਹਨਾਂ ਹਾਲਾਤਾਂ 'ਚ ਪੋਸੀਬਲ ਆਪਾਂ ਨੂੰ ਵੀ ਪਤਾ ਹੈ ਕਿ ਨਹੀਂ ਹੈਗਾ। ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਜਿਹੜੀ ਉਹਨਾਂ ਨੇ ਜਿਹੜੇ ਸਾਰੇ ਕੈਂਡੀਡੇਟ ਦਿੱਤੇ ਨੇ?
ਹਾਂਜੀ, ਤੁਸੀਂ ਦੇਖੋ ਵੀ ਇੱਕ ਤਰ੍ਹਾਂ ਨਾਲ ਜਿਸ ਤਰ੍ਹਾਂ ਤੁਸੀਂ ਅਕਾਲੀ ਦਲ ਦਾ ਕਿਹਾ ਵੀ ਉਹ ਹਾਰ ਜੀ ਮੰਨੀ ਬੈਠੇ ਆ, ਸੋ ਆਮ ਆਦਮੀ ਪਾਰਟੀ ਵੀ ਇੱਕ ਹਾਰ ਜੀ ਉਹ ਮੰਨੀ ਬੈਠੀ ਆ ਮਾਨਸਿਕ ਤੌਰ ਤੇ, ਵੀ 5 ਮੰਤਰੀ ਖੜੇ ਕਰ ਦਿੱਤੇ ਹੋਏ ਆ ਤੇ ਹੁਣ ਜਿਹੜੀ 4 ਦੀ ਸੂਚੀ ਆਈ ਆ ਉਹਦੇ ਵਿੱਚੋਂ 3 ਫੇਰ ਐਮਐਲਏ ਨੇ।
ਹੂੰ
ਸੋ ਇੱਕ ਪਵਨ ਟੀਨੂ ਹੀ ਆ ਜਿਹੜੇ ਇੱਕ ਨਵੇਂ ਆ ਹਨਾ, ਉਹ ਆਊਟਸਾਈਡਰ ਆ।
ਹੂੰ ਉਹ ਵੈਸੇ ਆਊਟਸਾਈਡਰ ਨੇ। ਜੀ ਜੀ।
ਸੋ ਪਾਰਟੀ ਨੂੰ ਕੋਈ ਆਪਣਾ ਕੁਛ ਵੀ ਤੁਹਾਡੇ ਕੋਲ ਆਪਣਾ ਹੈ ਨਹੀਂ ਵੀ ਜਿਹੜਾ ਆਪਣੇ ਬਲਬੂਤੇ ਤੇ ਲੜ ਸਕੇ ਹਨਾ।
ਹੂੰ ਹੂੰ ਜੀ ਜੀ।
ਹੁਣ ਤੁਸੀਂ ਬਲਤੇਜ ਪੰਨੂ ਆਓ, ਪਟਿਆਲੇ ਤੋਂ ਅਸਪਾਇਰੈਂਟ ਸੀ ਹਨਾ, ਹਾਂ ਤੁਸੀਂ ਉਹਨੂੰ ਵੀ ਨਹੀਂ ਦਿੱਤੀ, ਹਾਲਾਂਕਿ ਉਹਦਾ ਮੁੱਖ ਮੰਤਰੀ ਦਾ ਮੀਡੀਆ ਸਲਾਹਕਾਰ ਆ, ਉੱਥੇ ਵੀ ਆਪਣਾ ਸਿਹਤ ਮੰਤਰੀ ਲਿਆ ਕੇ ਕਰ ਦਿੱਤਾ।
ਹੂੰ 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 ਜੀ ਜੀ। ਹੂੰ ਹੂੰ
it means party ਨੇ ਅੰਦਰੂਨੀ ਸਰਵੇ ਕਰਾਇਆ ਹੋਇਆ, ਪਾਰਟੀ ਨੂੰ ਇਹ ਪਤਾ ਵੀ ਅਸੀਂ ਵੱਡੀ ਪੱਧਰ ਤੇ ਹਾਰ ਰਹੇ ਹਾਂ, ਤਾਂ ਹੀ ਉਹ ਮੰਤਰੀਆਂ ਨੂੰ, ਐਮਐਲਏਜ਼ ਨੂੰ ਜਾਂ ਆਊਟਸਾਈਡਰਸ ਨੂੰ ਲਿਆ ਕੇ ਜਿਹੜੀ ਖਾਨਾ ਪੂਰਤੀ ਕਰ ਰਹੀ ਆ।
ਜੀ ਜੀ।
ਨਹੀਂ, ਜਿਹੜੀ ਪਾਰਟੀ ਜਿੱਤਣ ਦੀ ਸਥਿਤੀ ਵਿੱਚ ਹੋਵੇ ਸੋ ਉਹ ਇਸ ਤਰ੍ਹਾਂ ਆਊਟਸਾਈਡਰਸ ਨੂੰ ਜਾਂ ਸਾਰੇ ਕੈਬਨਿਟ ਨੂੰ ਹੀ ਖੜਾ ਕਰ ਦੇਵੇ।
ਹੂੰ
ਸੋ ਉਹਦੇ ਤੋਂ ਤਾਂ ਇਹ ਲੱਗਦਾ ਵੀ ਕੈਬਨਿਟ ਤੇ ਐਮਐਲਏ ਇਹ ਖੜੀ ਕਰਕੇ ਵੀ ਉਹਨਾਂ ਕੋ ਇੱਕ ਤਾਂ ਸਰਕਾਰ ਸਾਡੀ ਆ, ਪੁਲਿਸ, ਅਫਸਰਸ਼ਾਹੀ, ਪ੍ਰਸ਼ਾਸਨ ਤੇ ਜਿਨ੍ਹਾਂ ਨੇ ਪੈਸਾ ਬਣਾ ਲਿਆ 2 ਨੰਬਰ ਦਾ, ਉਹ ਪੈਸਾ ਖਰਚਣ ਲਈ ਉਹਨਾਂ ਕੋਲ ਰਿਸੋਰਸਸ ਹੈਗੇ ਆ, ਨਵੇਂ ਬੰਦੇ ਕੋਲ ਪੈਸਾ ਖਰਚਣ ਲਈ ਰਿਸੋਰਸਸ ਆ ਜਿਹੜੇ ਨਹੀਂ ਹੋਗੇ।
ਜੀ। ਹੂੰ ਹੂੰ
ਸੋ ਪੈਸੇ ਦੇ ਆਧਾਰ ਤੇ ਤੇ ਮੀਡੀਆ ਦੇ ਆਧਾਰ ਤੇ ਚੋਣਾਂ ਲੜਨ ਦਾ ਜਿਹੜਾ ਖਮਿਆਜ਼ਾ ਉਹ ਅਕਾਲੀ ਦਲ ਭੁਗਤ ਰਿਹਾ ਹੈ।
ਜੀ ਜੀ।
ਜਿਹੜੀ ਵੀ ਪਾਰਟੀ ਪੈਸੇ ਔਰ ਮੀਡੀਆ ਦੇ ਆਧਾਰ ਤੇ ਚੋਣਾਂ ਲੜਨ ਦਾ ਗਰਾਊਂਡ ਵਿੱਚ ਨਹੀਂ ਕੰਮ ਕਰੂਗੀ, ਉਹਦਾ ਅਕਾਲੀ ਦਲ ਵਾਲਾ ਹੀ ਹਾਲ ਹੋਊਗਾ।
ਹੂੰ
ਸੋ ਸਾਨੂੰ ਲੱਗਦਾ ਹੈ ਵੀ ਆਮ ਆਦਮੀ ਪਾਰਟੀ ਨੇ ਵੀ ਉਹਨਾਂ ਟ੍ਰੈਂਡਸ ਨੂੰ ਹੀ ਅਪਣਾ ਲਿਆ। ਸੋ ਆਪਣਾ ਇਨਕਲਾਬ ਵਾਲਾ ਤੇ ਨਵੇਂ ਬੰਦਿਆਂ ਵਾਲਾ ਰਸਤਾ ਛੱਡ ਗਈ ਹੋਈ ਹੈ, ਉਹ ਵੀ ਅਕਾਲੀ ਦਲ ਵਾਲੇ ਮਾਡਲ ਤੇ ਚੱਲ ਗਈ ਵੀ ਜਿਹਦੇ ਕੋਲ ਪੈਸੇ ਨੇ ਜਾਂ ਜਿਹਦੇ ਕੋਲ ਪਾਵਰ ਹੈ ਉਹਨੂੰ ਖੜਾ ਕਰ ਦਿਓ।
ਹੂੰ ਹੂੰ
ਇਹਦਾ ਅਕਾਲੀ ਦਲ ਨੂੰ ਪਟਕਣ ਹੀ ਲੱਗੀ ਆ, 3 ਐਮਐਲਏਆਂ ਤੱਕ ਅਕਾਲੀ ਦਲ ਡਿੱਗਿਆ ਹੋਇਆ। ਸੋ ਆਮ ਆਦਮੀ ਪਾਰਟੀ ਨੂੰ ਵੀ, ਕਾਂਗਰਸ ਨੂੰ ਵੀ ਤੇ ਭਾਜਪਾ ਨੂੰ ਵੀ ਇਹ ਗੱਲ ਸਮਝਣ ਦੀ ਲੋੜ ਆ ਵੀ ਜਿਹੜਾ ਗਰਾਊਂਡ ਤੇ ਕੰਮ ਕਰਨ ਵਾਲਾ ਬੰਦਾ, ਪੈਸੇ ਹੋਣ ਚਾਹੇ ਨਾ ਹੋਣ, ਗਰਾਊਂਡ ਤੇ ਕੰਮ ਕਰਨ ਵਾਲੇ ਬੰਦਿਆਂ ਨੂੰ ਟਿਕਟਾਂ ਮਿਲਣੀਆਂ ਚਾਹੀਦੀਆਂ, ਨਾ ਕਿ ਮੰਤਰੀਆਂ ਨੂੰ ਨਾ ਤੇ ਐਮਐਲਏਸ ਨੂੰ।
ਹੂੰ ਹੂੰ
ਸੋ ਇਹ ਮਾਈਨਸ ਪੁਆਇੰਟ ਆ ਜਿਹੜਾ ਆਮ ਆਦਮੀ ਪਾਰਟੀ ਲਈ ਜਾ ਰਿਹਾ। ਉਹਨਾਂ ਨੂੰ ਨਵੇਂ ਚਿਹਰੇ ਐਮਪੀਆਂ ਦੇ ਤੌਰ ਤੇ ਖੜੇ ਕਰਨੇ ਚਾਹੀਦੇ ਸੀ, ਜਿੱਤਣ ਚਾਹੇ ਹਾਰਨ। ਹੁਣ ਇਸ ਸਥਿਤੀ ਵਿੱਚ 13-0 ਵਾਲਾ ਤਾਂ ਕਿਤੇ ਵੀ ਨਹੀਂ ਲੱਗਦਾ ਹਨਾ ਵੀ ਉਹ 1 ਜਾਂ 2 ਸੀਟਾਂ ਤੱਕ ਜਾਂ 3 ਸੀਟਾਂ ਤੱਕ ਦੀਆਂ ਜਿਹੜੀਆਂ ਭਵਿੱਖਬਾਣੀਆਂ ਆ ਰਹੀਆਂ, ਇਹ ਤੋਂ ਜ਼ਿਆਦਾ ਉਹ ਨਹੀਂ ਜਿੱਤ ਰਹੇ ਹੈਗੇ ਹਨਾ।
ਜੀ ਜੀ। ਹੂੰ ਹੂੰ ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਔਖਾ ਹੁੰਦਾ ਔਰ ਖਾਸ ਕਰਕੇ Punjab ਦਾ ਇਹੋ ਜਿਹਾ ਇਤਿਹਾਸ ਰਿਹਾ ਹੈ ਕਿ ਕਦੀ ਵੀ ਉਹ ਜਿਹੜਾ ਹੈਗਾ ਐਸਟੈਬਲਿਸ਼ਮੈਂਟ ਦੇ ਨਾਲ ਜਾਂ ਮੌਜੂਦਾ ਜਿਹੜੀ ਸਰਕਾਰ ਹੈਗੀ ਆ ਉਸਨੇ ਕਦੀ ਵੀ ਜਿਹੜੀਆਂ ਬਹੁਤ ਸਾਰੀਆਂ ਸੀਟਾਂ ਨਹੀਂ ਜਿੱਤੀਆਂ। ਜੇ ਆਪਾਂ 2019 ਵਾਲਾ ਇੱਕ ਆਪਾਂ ਐਕਸੈਪਸ਼ਨ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਉਦੋਂ ਚਲੋ ਵੀ ਕਾਂਗਰਸ ਨੂੰ ਵੱਧ ਸੀਟਾਂ ਆ ਗਈਆਂ ਸੀ, ਉਹਦਾ ਕੀ ਕਾਰਨ ਰਹੇ ਹੋਣਗੇ ਉਹ ਆਪਣੇ ਆਪ ਦੇ ਵਿੱਚ ਹੈ, ਪਰ ਫਿਰ ਵੀ ਇਸ ਤਰੀਕੇ ਦਾ 13-0 ਵਾਲਾ ਜਿਹੜਾ ਹੈ ਹਾਲ ਦੀ ਘੜੀ ਮੌਜੂਦਾ ਹਾਲਾਤਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਕੀ ਸਿਚੁਏਸ਼ਨ ਚੇਂਜ ਹੋ ਜੇ ਉਹ ਜਿਹੜੀ ਪੋਸੀਬਿਲਿਟੀ ਘੱਟ ਲੱਗਦੀ ਹੈਗੀ ਹੈ।